ਹਾਂਜੀ ਹਾਂਜੀ, ਮੈਂ ਵਧੀਆ, ਤੁਸੀਂ ਸੁਣਾਓ? ਲਾਇਆ ਤੇ ਹੈ ਹੀ ਮੈਂ ਰਾਤੀ ਤੁਹਾਨੂੰ ਫੋਨ, ਤੁਸੀਂ ਆਪ ਹੀ ਨਹੀਂ ਚੁੱਕਿਆ। ਹੂੰ। ਕਦੋਂ ਕੁ ਆਉਣ ਦੀ ਸੰਭਾਵਨਾ ਹੈ? ਅੱਛਾ, ਹਜੇ ਲੱਗ ਜਾਣੇ ਇੱਕ ਦੋ ਦਿਨ। ਠੀਕ ਆ। ਕਿੰਨੇ ਆਉਣਾ ਵਾ? ਅੱਛਾ, ਆਹੋ ਤਾਈ ਜੀ ਲੱਗਦੇ ਆ, ਪਤਾ ਮੈਨੂੰ ਜਿਨ੍ਹਾਂ ਨੇ ਦਵਾਈ ਦਿੱਤੀ ਸੀ ਉਦੋਂ। ਅੱਛਾ, ਕੋਈ ਗੱਲ ਨਹੀਂ, ਆ ਜਾਣ, ਘਰੇ ਹੀ ਆਪਾਂ। ਹੂੰ। ਕਿੱਦਾਂ ਦਾ ਸੁਭਾਅ ਉਹਨਾਂ ਦਾ ਤੁਹਾਨੂੰ ਤਾਂ ਪਤਾ ਹੋਣਾ। ਤੁਹਾਨੂੰ ਪਤਾ ਜਦੋਂ ਦਵਾਈ ਲੈਣ ਮੰਮੀ ਨੇ ਮੈਨੂੰ ਖੜਿਆ ਸੀ ਤੇ ਮੈਨੂੰ ਥੋੜਾ ਪਤਾ ਸੀ ਰਿਸ਼ਤੇਦਾਰੀ ਸੀ, ਨਾ ਮੰਮੀ ਨੇ ਮੈਨੂੰ ਦੱਸਿਆ। ਆਹੋ। ਠੀਕ ਆ, ਚਲ ਆ ਜਿਓ ਫਿਰ। ਹੈਂ? ਆਹੋ ਆਹੋ, ਮੈਂ ਵੀ ਕੰਮ ਕਰਨਾ। ਚਲੋ ਠੀਕ ਹੈ, ਓਕੇ। ਸਿਮਰਤ ਆਵਾਜ਼ਾਂ ਮਾਰਨ ਡਈ, ਵੇਖਾਂ ਕੀ ਕਹਿੰਦੀ। ਸਭ ਠੀਕ, ਸਭ ਠੀਕ। ਚਲੋ ਓਕੇ ਫਿਰ।
ਦੀਦੀ।
ਆ ਗਈ, ਆ ਗਈ।
ਯਾਰ ਮੈਂ ਕਦੋਂ ਦੀ ਤੁਹਾਨੂੰ ਬੁਲਾਉਂਦੀ, ਤੁਸੀਂ ਆਉਣ ਕਿਉਂ ਨਹੀਂ ਦੇ?
ਦੱਸ ਕੀ ਚਾਹੀਦਾ?
ਕੁਛ ਨਹੀਂ, ਫੋਨ ਕਿੱਦਾਂ ਆਉਂਦਾ ਸੀ? ਰਣਜੀਤ ਜੀ ਦਾ।
ਹਾਂ, ਉਹਨਾਂ ਦਾ ਆਇਆ ਸੀ ਇੱਕ ਦੋ ਵਾਰੀ, ਹੁਣ ਮੈਂ ਕੀਤਾ ਉਹਨਾਂ ਨੂੰ।
ਅੱਛਾ, ਠੀਕ ਠਾਕ ਹੈ, ਪਹੁੰਚ ਗਿਆ?
ਹਾਂ, ਕਹਿੰਦੇ ਇੱਕ ਦੋ ਦਿਨ ਹਜੇ ਲੱਗ ਜਾਣੇ ਆ, ਆ ਜਾਣਗੇ।
ਵੈਸੇ ਦੀਦੀ ਤੁਸੀਂ ਆਪ ਸੋਚ ਲਓ, ਕੀ ਗੱਲ ਕਿਤੇ ਦੋ ਘੰਟੇ ਉਹ ਖਲੋ ਨਹੀਂ ਸਕਦੇ ਸੀ? ਇੰਨੀ ਕਾਹਦੀ ਜਲਦੀ ਸੀ ਕਿ ਜਿਹੜੇ ਇੰਨੀ ਜਲਦੀ ਚਲ ਗਏ? ਉਹਨਾਂ ਦੀ ਕੋਈ ਫੋਟੋ ਵਗੈਰਾ ਵੀ ਨਹੀਂ ਹੈਗੀ। ਨਾਲੇ ਤੋਂ ਤੁਹਾਨੂੰ ਕੀ ਹੋਇਆ ਵਾ, ਤੁਸੀਂ ਇੰਨੇ ਉਖੜੇ ਕਿਉਂ ਫਿਰਦੇ ਜੇ ਮੇਰੇ ਨਾਲ? ਜਿੱਦਣ ਦੀ ਗੋਦ ਭਰਾਈ ਹੁੰਦੀ ਤੁਸੀਂ ਮੇਰੇ ਨਾਲ ਬੁਲਾਉਣ ਹੀ ਨਹੀਂ ਦੇ ਚੰਗੀ ਤਰ੍ਹਾਂ।
ਚੱਲ ਜੇ ਮੈਂ ਉਖੜੀ ਵੀ ਆ ਤੇ ਇਹਦੇ ਨਾਲ ਤੈਨੂੰ ਕੀ ਫਰਕ ਆ? ਤੈਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਕਿਸੇ ਚੀਜ਼ ਨਾਲ।
ਲੈ ਦੀਦੀ, ਕਿਉਂ ਨਹੀਂ ਫਰਕ ਪੈਂਦਾ? ਤੁਸੀਂ ਮੇਰੀ ਭੈਣ ਜੇ, ਮੈਨੂੰ ਨਹੀਂ ਫਰਕ ਪੈਣਾ ਤੇ ਕਿਹਨੂੰ ਪੈਣਾ? ਬੈਠੋ ਤੁਸੀਂ।
ਹੂੰ, ਭੈਣ, ਮੈਂ ਤੇ ਤੈਨੂੰ ਸਿਮਰਤ ਭੈਣ ਹੀ ਸਮਝਦੀ ਆ, ਪਰ ਤੂੰ ਮੈਨੂੰ ਨਹੀਂ ਸਮਝਦੀ। ਜੋ ਮਰਜ਼ੀ ਕਰ ਲੋ ਤੇਰੇ ਨਾਲ। ਮੇਰੀ ਗੱਲ ਸੁਣ, ਉਦੋਂ ਜਿੱਦਾਂ ਤੇਰੀ ਗੋਦ ਭਰਾਈ ਹੋਣ ਡਈ ਸੀ, ਮੈਂ ਤੈਨੂੰ ਲਾਗ ਵੀ ਦੇਣ ਲੱਗੀ ਗਾਂਹ ਹੋ ਕੇ, ਬਾਅਦ ਚ ਫੋਟੋ ਵੀ ਖਿਚਾਉਣ ਲੱਗੀ। ਮੈਨੂੰ ਮੰਮੀ ਜੀ ਨੇ ਤੇਰੇ ਲਾਗੇ ਲਾਗੇ ਨਹੀਂ ਫੜਕਣ ਦਿੱਤਾ। ਪਤਾ ਮੈਨੂੰ ਇਸ ਗੱਲ ਦਾ ਕਿੰਨਾ ਦੁੱਖ ਆ? ਮੇਰੀਆਂ ਇੰਨੀਆਂ ਦਿਲ ਮੇਰਾ ਭਰਿਆ ਨਾ, ਮੇਰੀਆਂ ਅੱਖਾਂ 'ਚ ਉਸੇ ਵੇਲੇ ਹੰਝੂ ਆ ਗਏ। ਮੈਨੂੰ ਸਮਝ ਨਹੀਂ ਲੱਗਣ ਡਈ ਕਿ ਮੈਂ ਉਦੋਂ ਕੀ ਕਰਾਂ। ਇੰਨਾ ਮੈਨੂੰ ਚਾਅ ਬੱਚੇ ਦਾ ਕਿ ਮੇਰੀ ਭੈਣ ਦੇ ਘਰ ਬੱਚਾ ਹੋਣ ਵਾਲਾ ਵਾ, ਮੈਂ ਉਹਨੂੰ ਖਿਡਾਵਾਂਗੀ, ਮੈਂ ਉਹਨੂੰ ਚੁੱਕਾਂਗੀ। ਮੇਰਾ ਵੀ ਉਹ ਪੁੱਤ ਧੀ ਜੋ ਵੀ ਹੋਊਗਾ ਉਹ ਮੇਰਾ ਹੋਊਗਾ।
ਦੀਦੀ ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਆ, ਪਰ ਤੁਹਾਨੂੰ ਪਤਾ ਤੇ ਆ, ਜੇ ਮੈਂ ਤਾਂ ਮੰਮੀ ਜੀ ਨੂੰ ਕਹਿੰਦੀ ਤੇ ਮੰਮੀ ਨੇ ਫੇਰ ਰੌਲਾ ਪਾਉਣਾ ਸ਼ੁਰੂ ਕਰ ਦੇਣਾ ਸੀ। ਫਿਰ ਮੰਮੀ ਹੁਣੀ ਵੀ ਤੁਹਾਨੂੰ ਪਤਾ ਉਧਰੋਂ ਆਏ ਸੀ, ਐਵੇਂ ਮਾੜੀ ਜਿਹੀ ਗੱਲ ਤੋਂ ਇਹਨਾਂ ਨੇ ਗੱਲ ਵਧਾ ਦੇਣੀ ਸੀ।
ਸਿਮਰਤ, ਤੈਨੂੰ ਇੰਨਾ ਨਹੀਂ ਪਤਾ ਲੱਗਾ ਕਿ ਉਸ ਟਾਈਮ ਮੇਰੇ ਦਿਲ ਤੇ ਕੀ ਬੀਤੀ ਹੋਊਗੀ?
ਤੇਰੇ ਸਾਹਮਣੇ ਮੈਂ ਤੇ ਚਾਰ ਵਜੇ ਦੀ ਉੱਠ ਕੇ ਭੱਜੀ ਫਿਰਨ ਡਈ ਆ। ਕਿੰਨੀਆਂ ਮੈਂ ਤਿਆਰੀਆਂ ਕੀਤੀਆਂ, ਸਾਰਾ ਕੁਝ। ਮੈਨੂੰ ਇਹ ਮੈਂ ਸੋਹਣਾ ਸੂਟ ਪਾਇਆ ਕਿ ਮੇਰੀਆਂ ਵੀ ਫੋਟੋਆਂ ਖਿੱਚਣਗੇ, ਮੈਂ ਵੀ ਸਿਮਰਤ ਦੇ ਨਾਲ ਹੱਥ ਰੱਖੂੰਗੀ, ਬਹੂੰਗੀ, ਸਾਹਿਲ ਨਾਲ ਵੀ ਫੋਟੋ ਖਿਚਾਉਂਗੀ। ਇਹ ਤੇ ਬਹੁ ਯਾਦਗਾਰਾਂ ਹੀ ਹੁੰਦੀਆਂ ਵਾ। ਪਰ ਮੇਰੀ ਤੇ ਉੱਥੇ ਕਿਸੇ ਨੇ ਵਾਹ ਪੇਸ਼ ਨਹੀਂ ਜਾਣ ਦਿੱਤੀ। ਹਾਰ ਕੇ ਅੰਦਰ ਵੜ ਕੇ ਕਿੰਨਾ ਚਿਰ ਰੋਂਦੀ ਰਹੀ ਆ। ਭੂਆ ਜੀ ਹੁਣੀ ਤੇ ਸੀਮਾ ਭਾਬੀ ਹੁਣਾਂ ਨੂੰ ਕਿਤੇ ਪੁੱਛ ਕੇ ਵੇਖੀ।
ਚਲੋ ਕੋਈ ਨਾ ਦੀਦੀ, ਗ- ਗੱਲ ਗਈ ਬਾਤ ਗਈ, ਹੁਣ ਤੁਸੀਂ ਨਾ ਨਾ ਜਦੋਂ ਨਾ ਕੁਝ ਨਹੀਂ ਹੁੰਦਾ।
ਹਾਂ, ਤੇਰੇ ਲਈ ਤੇ ਬੜਾ ਸੌਖਾ ਵਾ ਵੀ ਰਾਤ ਗਈ ਤੇ ਬਾਤ ਗਈ। ਤੇ ਮੈਨੂੰ ਪੁੱਛ ਕੇ ਵੇਖ, ਮੈਂ ਕੀ ਉਮੀਦ ਲਾਵਾਂ ਗਾਂਹ ਤੁਹਾਡੇ ਤੋਂ ਕਿ ਤੁਸੀਂ ਮੈਨੂੰ ਆਪਣੇ ਬੱਚੇ ਨੂੰ ਹੱਥ ਲਾਉਣ ਦਓਗੇ, ਚੁੱਕਣ ਦਓਗੇ?
ਓਹੋ ਦੀਦੀ, ਇੱਧਰ ਬੈਠੋ ਤੁਸੀਂ। ਫੋਟੋਆਂ ਦੀ ਗੱਲ ਹੈ ਨਾ, ਲਓ ਤੁਸੀਂ ਮੇਰੇ ਪੇਟ ਤੇ ਹੱਥ ਰੱਖੋ, ਆਪਾਂ ਹੁਣੇ ਫੋਟੋਆਂ ਖਿੱਚ ਲੈਂਦੇ ਆ। ਏਡੀ ਕੀ ਗੱਲ ਹੈ? ਨਾਲੇ ਤੁਹਾਨੂੰ ਪਤਾ ਤੇ ਆ ਦੀਦੀ, ਯਾਰ ਮੈਂ ਉਹ ਦਿਨ ਕੀ ਕਰ ਸਕਦੀ ਸੀ? ਤੁਹਾਨੂੰ ਪਤਾ ਤੇ ਆ ਮੰਮੀ ਸਰਾਣੇ ਖਲੋਤੇ ਸੀ। ਜੇ ਮੈਂ ਮੰਮੀ ਨੂੰ ਕੋਈ ਵੀ ਗੱਲ ਕਰਦੀ ਨਾ, ਤੇ ਉਹਨਾਂ ਨੇ ਮੇਰੇ ਦੁਆਲੇ ਹੋ ਜਾਣਾ ਸੀ। ਤੇ ਨਾਲੇ ਮੈਂ ਤੇ ਸਰ ਤੁਹਾਨੂੰ ਪਤਾ ਮੈਂ ਕਿੰਨੀ ਅੰਦਰੋਂ ਦੁਖੀ ਸੀ ਕਿ ਸਗੋਂ ਤੁਹਾਨੂੰ ਮੇਰੇ ਲਾਗੇ ਹੋਣਾ ਚਾਹੀਦਾ ਸੀ। ਇੰਨੇ ਸਵੇਰ ਦੇ ਤੁਸੀਂ ਉੱਠ ਕੇ ਕੰਮ ਕਰਨ ਦੇ, ਇੰਨਾ ਮੇਰਾ ਖਿਆਲ ਰੱਖਦੇ ਜੇ ਤੁਸੀਂ, ਹਰ ਗੱਲ 'ਚ ਮੈਨੂੰ ਅੱਗੇ ਰੱਖਦੇ ਜੇ, ਮੈਂ ਤੁਹਾਨੂੰ ਕਿੱਦਾਂ ਪਿੱਛੇ ਪਾ ਸਕਦੀ ਆ?
ਸਿਮਰਤ, ਇਸੇ ਗੱਲ ਦਾ ਤੇ ਮੈਨੂੰ ਦੁੱਖ ਆ। ਬੇਸ਼ੱਕ ਅੱਜ ਜਿੰਨੀਆਂ ਮਰਜ਼ੀ ਫੋਟੋਆਂ ਖਿੱਚ ਲਾ ਤੂੰ। ਚੱਲ ਤੁਸੀਂ ਸਾਰੇ ਜੋ ਮਰਜ਼ੀ ਮੇਰੇ ਨਾਲ ਕਰੀ ਜਾਓ, ਮੈਂ ਤੇ ਫੇਰ ਬੱਚੇ ਨੂੰ ਤੇ ਤੈਨੂੰ ਪਿਆਰ ਕਰਦੀ ਆ ਨਾ। ਤੇ ਉੱਥੇ ਸਾਰੇ ਸਾਹਮਣੇ ਮੇਰੀ ਇੰਨੀ ਬੇਇੱਜ਼ਤੀ ਕੀਤੀ। ਭੂਆ ਜੀ ਹੁਣੀ, ਸੀਮਾ ਭਾਬੀ ਹੁਣੀ, ਭਾਜੀ ਹੁਣੀ ਸਾਰੇ ਆਏ ਸੀ, ਚਾਚੀ ਜੀ ਹੁਣੀ। ਚਾਚੀ ਜੀ ਨੇ ਵੀ ਇੱਕ ਵਾਰੀ ਨਹੀਂ ਕਿਹਾ ਵੀ ਸ਼ੰਮੀ ਨੂੰ ਵੀ ਫੋਟੋ ਖਿਚਾਉਣ ਦਿਓ ਜਾਂ ਉਹਨੂੰ ਵੀ ਗਾਂਹ ਕਰੋ। ਪਤਾ ਨਹੀਂ ਕੀ ਸਿਸਟਮ ਆ। ਮੈਨੂੰ ਤੇ ਪਤਾ ਨਹੀਂ ਇੰਨਾ ਗੁੱਸਾ ਚੜਿਆ ਨਾ, ਕਿੰਨਾ ਚਿਰ ਮੈਂ ਉਸ ਕਮਰੇ 'ਚ ਜਾ ਕੇ ਰੋਂਦੀ ਰਹੀ ਆ ਤੇ ਮੈਨੂੰ ਸੀਮਾ ਭਾਬੀ ਤੇ ਭੂਆ ਜੀ ਨੇ ਚੁੱਪ ਕਰਾਇਆ ਵਾ।
ਕੋਈ ਕੋਈ ਨਾ ਦੀਦੀ, ਤੁਸੀਂ ਮਨ ਨਾ ਭਰੋ। ਨਾਲੇ ਨਾ ਤੁਹਾਨੂੰ ਪਤਾ ਤੇ ਆ, ਆ ਮੰਮੀ ਜੀ ਨਾ ਉਹ ਸ਼- ਵਿਮਲ ਦੀ ਦੇ ਸੱਸ ਦੇ ਬੜਾ ਮਗਰ ਲੱਗਦੇ, ਜਿੱਦਾਂ ਉਹਨਾਂ ਨੇ ਕਿਹਾ ਉਦਾਂ ਹੀ ਉਹਨਾਂ ਨੇ ਮੰਨਣੀ ਸ਼ੁਰੂ ਕਰ ਦਿੱਤੀ।
ਵਿਮਲ ਦੀਦੀ, ਉਹਨਾਂ ਨੇ ਕੀ ਕਿਹਾ?
ਨਹੀਂ, ਵਿਮਲ ਦੀਦੀ ਨਹੀਂ, ਵਿਮਲ ਦੀਦੀ ਦੀ ਸੱਸ ਜਿਹੜੇ ਆ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਤੇ ਅੱਗੇ ਕਿੱਦਾਂ ਵੈਰ ਜੇ ਪਏ ਤੇ ਮਿੰਟ 'ਚ ਉਹਨਾਂ ਦੇ ਕੰਨ ਭਰੇ ਨਹੀਂ ਤੇ ਉਸੇ ਵੇਲੇ ਖਿਲਾਫ ਹੋ ਜਾਂਦੇ ਆ।
ਨਹੀਂ, ਉਹ ਤੇ ਹੈਗੀ ਭੂਤਨੀ ਆ, ਕੀ ਕਵਾਂ ਮੈਂ। ਮੇਰਾ ਤੇ ਮਾਸੀ ਕਹਿਣ ਨੂੰ ਉਹਨੂੰ ਜੀ ਨਹੀਂ ਕਰਦਾ। ਆ ਪਿਛਲੀ ਵਾਰ ਆਈ ਸੀ ਤੇ ਮੈਂ ਪੈਰੀਂ ਹੱਥ ਲਾਉਣ ਲੱਗੀ ਤੇ ਪਿੱਛੇ ਨੂੰ ਹੋ ਗਈ। ਹੈਂ ਦੱਸ, ਮੈਂ ਕੋਈ ਭੂਤਨੀ ਹੈਗੀ ਆ ਕਿ ਡਰਾਉਣੀ ਸ਼ਕਲ ਆ ਮੇਰੀ?
ਛੱਡੋ ਦੀਦੀ, ਮੈਂ ਮੰਨਦੀ ਪਿੱਛੇ ਜੋ ਕੁਝ ਵੀ ਹੋਇਆ ਨਾ ਉਹ 'ਚ ਮੇਰੀ ਗਲਤੀ ਆ, ਪਰ ਮੈਂ ਦਿਲੋਂ ਤੁਹਾਡੇ ਨਾਲ, ਤੁਹਾਨੂੰ ਪਤਾ ਵੀ ਮੈਂ ਕਦੀ ਨਹੀਂ ਮਾੜਾ ਕੀਤਾ। ਆ ਮੰਮੀ ਜੀ ਕਰਕੇ ਥੋੜਾ ਜਿਹਾ ਮੈਨੂੰ ਤੁਹਾਡੇ ਤੋਂ ਪਛਾਣ ਹੋਣਾ ਪੈਂਦਾ ਵਾ, ਕਿਉਂਕਿ ਤੁਹਾਨੂੰ ਪਤਾ ਤੇ ਹੈਗਾ ਮੰਮੀ ਆ ਵਿਮਲ ਦੀ ਸੱਸ ਦੇ ਮਗਰ ਲੱਗ ਜਾਂਦੀ। ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਖਿਚੜੀ ਪੱਕਣ ਦੀ ਆ ਕੀ ਨਹੀਂ, ਇਹ ਗੱਲਾਂ ਕਰਦੀਆਂ ਰਹਿੰਦੀਆਂ ਵਾ ਤੇ ਮੈਨੂੰ ਵੀ ਆਪਣੇ ਵੱਲ ਕਰ ਲੈਂਦੇ ਆ, ਫਿਰ ਮੈਨੂੰ ਵੀ ਤੇ ਉਹਨਾਂ ਦੀ ਮੰਨਣੀ ਪੈਂਦੀ ਆ।
ਸਹੀ ਗੱਲ ਆ ਸਿਮਰਤ, ਤੈਨੂੰ ਤੇ ਲੋੜ ਆ ਮੰਮੀ ਜੀ ਦੀ। ਨਾਲੇ ਤੂੰ ਨਿਆਣੀ ਸਿਆਣੀ ਆ, ਉਹਨਾਂ ਨੇ ਤੇ ਕੱਲ ਨੂੰ ਤੈਨੂੰ ਸਾਂਭਣਾ ਵਾ, ਸੌ ਚੀਜ਼ ਤੈਨੂੰ ਦੱਸਣੀ ਆ, ਮਾੜੇ ਚੰਗੇ ਤੋਂ ਰੋਕਣਾ ਵਾ। ਹੈ ਤੇ ਤੂੰ ਵੀ ਮਜਬੂਰ ਹੀ ਆ, ਪਰ ਮੈਨੂੰ ਬੜਾ ਗੁੱਸਾ ਚੜਿਆ ਸੀ ਵੀ ਖਰੇ ਤੂੰ ਨਾਲ ਰਲੀ ਮੰਮੀ ਦੇ।
ਤੁਹਾਨੂੰ ਪਤਾ ਤੁਹਾਨੂੰ ਪਤਾ ਦੀਦੀ, ਅੱਜ ਜਾਣ ਤੋਂ ਪਹਿਲਾਂ ਮੰਮੀ ਜੀ ਮੈਨੂੰ ਕੀ ਕਹਿ ਕੇ ਗਏ ਆ ਕਿ ਸ਼ੰਮੀ ਤੋਂ ਥੋੜਾ ਦੂਰ ਰਿਹਾ ਕਰ। ਹੁਣ ਮੈਂ, ਤੁਸੀਂ ਇੱਥੋਂ ਆਪ ਸੋਚ ਲਓ, ਮੈਂ ਤੁਹਾਡੇ ਤੋਂ ਦੂਰ ਕਿੱਦਾਂ ਰਹਿ ਸਕਦੀ?
ਹੈਂ?
ਅਕਸਰ ਤੁਸੀਂ ਮੇਰੀ ਭੈਣ ਜੇ, ਮੇਰਾ ਚੰਗਾ ਮਾੜਾ ਤੁਸੀਂ ਵੇਖਣਾ ਵਾ। ਮੰਮੀ ਜੀ ਤੇ ਅੱਜ ਕਹਿ ਕੇ ਚਲ ਗਏ ਆ, ਪਰ ਮੈਨੂੰ ਪਤਾ ਨਾ ਮੈਂ ਤੁਹਾਡੇ ਨਾਲ ਕਿੱਦਾਂ ਵਰਤਣਾ ਵਾ। ਤੁਸੀਂ ਮੇਰਾ ਕਿੰਨਾ ਖਿਆਲ ਰੱਖਦੇ ਜੇ, ਪਹਿਲਾਂ ਤੋਂ ਲੈ ਕੇ ਅੱਜ ਤੱਕ ਕਿੰਨਾ ਖਿਆਲ ਰੱਖਦੇ ਰਹਿੰਦੇ ਜੇ।
ਤੁਹਾਨੂੰ ਪਤਾ ਜਦੋਂ ਪਤਾ ਲੱਗਾ, ਜਦੋਂ ਰਿਪੋਰਟਸ ਦੀ ਟੈਸਟ ਕਰਾਉਣ ਗਏ ਸੀ, ਕਹਿੰਦੇ ਬੱਚਾ ਕਮਜ਼ੋਰ ਆ, ਤੇ ਤੁਸੀਂ ਮੇਰਾ ਕਿੰਨਾ ਧਿਆਨ ਰੱਖਦੇ ਰਹੇ ਜੇ। ਹਰ ਗੱਲ 'ਚ ਮੇਰਾ ਧਿਆਨ ਰੱਖਣਾ, ਮੇਰਾ ਟਾਈਮ ਟੇਬਲ ਸੈੱਟ ਕੀਤਾ, ਖਾਣ ਦਾ, ਬਹਿਣ ਖਲੋਣ ਦਾ, ਜੋ ਕੁਝ ਵੀ ਆ ਤੁਸੀਂ ਕੀਤਾ ਸੀ।
ਸਿਮਰਤ, ਇਹ ਤੇ ਮੇਰੇ ਫਰਜ਼ ਆ ਸ਼ਦੈਣੇ। ਇੱਕ ਪਾਸੇ ਤੇਰੀ ਮੈਂ ਵੱਡੀ ਭੈਣ ਆ, ਇੱਕ ਪਾਸੇ ਵੱਡੀ ਜਠਾਣੀ ਆ, ਇਹ ਕੁਛ ਤੇ ਮੈਂ ਕਰਨਾ ਹੀ ਕਰਨਾ ਵਾ। ਤੇ ਬਾਕੀ ਵੇਖ, ਚੱਲ ਮੈਨੂੰ ਅੱਜ ਪਤਾ ਲੱਗ ਗਿਆ ਕਿ ਤੇਰੀ ਮਜਬੂਰੀ ਆ ਮੰਮੀ ਦਾ ਸਾਥ ਦੇਣਾ। ਬਾਕੀ ਮੈਨੂੰ ਮੰਮੀ ਜੀ ਦਾ ਵੀ ਚੰਗੀ ਤਰ੍ਹਾਂ ਪਤਾ ਵਾ ਤੇ ਉਹ ਮਾਸੀ ਦਾ ਵੀ ਪਤਾ ਵਾ ਚੰਗੀ ਤਰ੍ਹਾਂ ਵੀ ਇਹ ਕੀ ਖਿਚੜੀ ਪਕਾਉਂਦੀਆਂ ਨੇ।
ਤਾਂ ਤਦ ਹੀ ਮੈਂ ਦੀਦੀ ਤੁਹਾਨੂੰ ਕਹਿੰਦੀ ਆ, ਮੇਰੇ ਨਾਲ ਗੁੱਸਾ ਨਾ ਕਰਿਆ ਕਰੋ।
ਜਾਣਦੀ ਆ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ।
ਤੁਹਾਨੂੰ ਪਤਾ ਮੈਨੂੰ ਮੰਮੀ ਜੀ ਦੀ ਮੰਨਣੀ ਪੈਂਦੀ ਆ।
ਸਿਮਰਤ, ਚੱਲ ਛੱਡ ਗੱਲਾਂ ਨੂੰ। ਉਹ ਨਾ ਤਾਈ ਜੀ ਆਉਣ ਲੱਗੇ ਆ ਜਿੰਨਾ ਕੋਲ ਮੈਂ ਦਵਾਈ ਖਾਧੀ ਸੀ। ਵੈਸੇ ਤੇ ਮੈਨੂੰ ਮੰਮੀ ਦਾ ਵੀ ਫੋਨ ਆ ਗਿਆ ਵਾ ਤੇ ਰਣਜੀਤ ਵੀ ਕਹਿਣ ਡੇ ਵੀ ਉਹ ਇੱਥੇ ਕਿਤੇ ਲਾਗੇ ਚਾਗੇ ਆ ਗਏ ਆ ਤੇ ਘਰ ਆਉਣ ਵਾਲੇ ਆ, ਤੇ ਉਹਨਾਂ ਦਾ ਸੇਵਾ ਪਾਣੀ ਕਰ ਦਿਓ, ਠੀਕ ਆ? ਤੇ ਹੁਣ ਆਪਾਂ ਉਦਾਂ ਘਰ ਕੱਲੀਆਂ ਹੀ ਹੂੰ, ਚੱਲ ਆਸਰਾ ਉਹ ਸਾਡੇ ਕੋਲ ਹੈਗੇ ਆ। ਮੰਮੀ ਨੂੰ ਤੇ ਅਜੇ ਥੋੜੇ ਦਿਨ ਲੱਗ ਜਾਣੇ ਆ।
ਚਲੋ ਠੀਕ ਹੈ, ਕਦੋਂ ਕੁ ਤੱਕ ਪਹੁੰਚਣਾ ਉਹਨਾਂ ਨੇ?
ਬਸ ਆਉਣ ਹੀ ਵਾਲੇ ਹੀ।
ਠੀਕ ਹੈ।
ਤੇ ਤੂੰ ਕੁਝ ਖਾਣਾ ਪੀਣਾ ਦੱਸ, ਮੈਂ ਲਿਆਵਾਂ ਤੇਰੇ ਲਈ।
ਨਹੀਂ, ਮੈਂ ਨਹੀਂ ਕੁਝ ਖਾਣਾ।
ਪੱਕਾ?
ਹਾਂ ਹਾਂ।
ਤੇ ਫਰੂਟ ਖਾਧਾ ਕੱਟ ਕੇ?
ਹਾਂ, ਉਹ ਖਾ ਲਿਆ ਸੀ ਜਿਹੜੇ ਤੁਸੀਂ ਦੇ ਗਏ ਨਾ, ਖਾ ਲਿਆ ਸੀ।
ਚੱਲ ਦੁੱਧ ਦੱਸਦੀ ਜਦੋਂ ਪੀਣਾ ਫਿਰ।
ਠੀਕ ਹੈ।
ਕਿੱਥੇ ਚੱਲੇ ਜੇ?
ਕੁਝ ਨਹੀਂ ਸਾਹਿਲ, ਬਾਹਰ ਹੀ ਚੱਲੀ, ਹੋਰ ਕਿੱਥੇ ਚੱਲੀ ਰਸੋਈ 'ਚ।
ਦੋ ਮਿੰਟ ਬੋ, ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ।
ਕੀ ਹੋਇਆ?
ਤੁਹਾਡੇ ਮਨ 'ਚ ਕਿਸੇ ਚੀਜ਼ ਦਾ ਗੁੱਸਾ ਵਾ?
ਦੀਦੀ ਉਦਣ ਵਾਲੀ ਗੱਲ ਦਾ ਗੁੱਸਾ ਕਰਕੇ ਬੈਠੇ ਆ।
ਕਿਹੜੀ ਗੱਲ ਦਾ?
ਬਹੁਤ।
ਤੁਹਾਨੂੰ ਦੋਵਾਂ ਜੀਆਂ ਨੂੰ ਸਾਹਿਲ ਕੀ ਫਰਕ ਆ, ਮੈਨੂੰ ਗੁੱਸਾ ਹੋਵੇ ਨਾ ਗੁੱਸਾ ਹੋਵੇ? ਤੈਨੂੰ ਨਹੀਂ ਪਤਾ ਮੈਨੂੰ ਕਾਹਦਾ ਗੁੱਸਾ ਵਾ? ਉੱਥੇ ਤੂੰ ਅੱਖਾਂ ਬੰਦ ਕੀਤੀਆਂ ਸੀ।
ਭਾਬੀ, ਮੈਨੂੰ ਤੇ ਇਹੀ ਚੀਜ਼ ਦਾ ਵਾ ਕਿ ਜਦੋਂ ਸਿਮਰਤ ਦੀ ਗੋਦ ਭਰਾਈ ਹੁੰਦੀ, ਤੁਸੀਂ ਤਾਂ ਉੱਥੇ ਲਾਗੇ ਖਲੋਤੇ ਵੀ ਨਹੀਂ, ਤੁਸੀਂ ਤਾਂ ਸਗੋਂ ਵਾਪਸ ਹੀ ਚਲ ਗਏ ਆਪਣੇ ਕਮਰੇ 'ਚ।
ਹਾਂ, ਉਲਟਾ ਚੋਰ ਕੋਤਵਾਲ ਕੋ ਡਾਂਟੇ।
ਇੱਥੇ ਮੈਂ ਤਾਂ ਤੁਹਾਨੂੰ ਸਗੋਂ ਕਹਿਣ ਆਇਆ, ਤੁਸੀਂ ਮੈਨੂੰ ਉਲਟਾ ਕਹੀ ਜਾਂਦੇ ਜੇ।
ਤੇ ਮੈਂ ਤਾਂ ਤੈਨੂੰ ਉਦੋਂ ਦੀ ਵੇਖਣ ਨਹੀਂ ਸੀ ਵੀ ਕਦੋਂ ਮੌਕਾ ਮਿਲੇ ਤੇ ਤੁਹਾਨੂੰ ਮੈਂ ਦੋਵਾਂ ਜੀਆਂ ਨੂੰ ਖਰੀਆਂ ਖਰੀਆਂ ਸੁਣਾਵਾਂ। ਇਹਨੂੰ ਪੁੱਛ, ਇਹਨੂੰ ਕਹਿ ਕੇ ਹਟੀ ਪਹਿਲੇ ਮੈਂ।
ਭਾਬੀ, ਸਾਨੂੰ ਕੀ ਸੁਣਾਉਣੀ ਆ ਤੁਸੀਂ? ਤੁਹਾਨੂੰ ਪਤਾ ਹੀ ਆ ਸਾਨੂੰ ਆ ਚੀਜ਼ ਦੀ ਕੋਈ ਨੌਲੇਜ ਆ? ਘਰ ਦੇ ਵਿੱਚ ਵੱਡਿਆਂ ਨੇ ਜੋ ਜੋ ਕਹਿਣਾ ਵਾ ਉਹੀ ਅਸੀਂ ਕਰਨਾ ਵਾ।
ਇਹ ਚ ਨੌਲੇਜ ਵਾਲੀ ਕਿਹੜੀ ਗੱਲ ਆ ਸਾਹਿਲ? ਤੂੰ ਉੱਥੇ ਅੱਖਾਂ ਬੰਦ ਕੀਤੀਆਂ ਸੀ। ਸਾਰੇ ਤੁਹਾਡੇ ਤੋਂ ਵਾਰਨੇ ਕਰਨ ਡਏ ਆ, ਤੁਹਾਡੀ ਝੋਲੀ 'ਚ ਲਿਫਾਫੇ ਰੱਖਣ ਡਏ ਆ, ਲਾਗੇ ਤੁਹਾਡੇ ਮੰਮੀ ਜੀ ਬੈਠੇ, ਭੂਆ ਜੀ ਹੁਣੀ, ਸਾਰੇ ਰਿਸ਼ਤੇਦਾਰ ਜਿੰਨੇ ਵੀ ਆਪਾਂ ਲਾਗੇ ਭੈਣ ਭਰਾ ਹੈਗੇ ਆ, ਹਨਾ? ਤੇ ਜਦ ਮੈਂ ਸ਼ਗਨ ਦੇਣ ਲੱਗੀ, ਮੰਮੀ ਜੀ ਨੇ ਸਾਫ਼ ਮਨਾ ਕੀਤਾ। ਉਸ ਟਾਈਮ ਤੂੰ ਮੂੰਹ 'ਚ ਘੁੰਗਣੀਆਂ ਪਾਈਆਂ ਸੀ, ਬੋਲ ਨਹੀਂ ਸਕਦਾ।
ਹੁਣ ਮੈਨੂੰ ਕੀ ਪਤਾ, ਮੈਨੂੰ ਤੇ ਇਹੀ ਲੱਗਾ ਸੀ ਨਾ ਘਰ ਦੇ ਵਿੱਚ ਭਾਜੀ ਨਹੀਂ ਹੈਗੇ, ਉਹਨਾਂ ਨੇ ਜਿਹੜਾ ਕੰਮ ਵੀ ਕਹਿਣਾ ਵਾ ਤੁਹਾਨੂੰ ਹੀ ਕਹਿਣਾ ਵਾ। ਹੁਣ ਮੈਂ ਤਾਂ ਉੱਥੇ ਉੱਠਣ ਤੋਂ ਰਿਹਾ।
ਆ ਤੇ ਜੇ ਬਾਅਦ ਚੱਲ ਮੈਂ ਉਹ ਗੱਲ ਛੱਡੀ ਵੀ ਚੱਲ ਅੱਛਾ ਸ਼ਗਨ ਮੈਂ ਉਦਾਂ ਦੇ ਦੂੰਗੀ ਉਹਨਾਂ ਨੂੰ, ਨਹੀਂ ਮੈਨੂੰ ਬਾਅਦ 'ਚ ਮੈਂ ਫੋਟੋ ਖਿਚਾਉਣ ਲੱਗੀ, ਮੰਮੀ ਜੀ ਨੇ ਫੇਰ ਉਦਾਂ ਹੀ ਕੀਤਾ ਵਾ। ਤਿੰਨ ਵਾਰੀ ਮੇਰੇ ਨਾਲ ਇਦਾਂ ਕੀਤਾ ਮੰਮੀ ਜੀ ਨੇ।
ਉਹ ਭਾਬੀ, ਮੈਂ ਸਾਰਾ ਕੁਝ ਵੇਖਿਆ ਵਾ, ਪਰ ਤੁਹਾਨੂੰ ਏਦਾਂ ਸਾਰਿਆਂ ਵਿੱਚ ਉੱਠ ਕੇ ਜਾਣਾ ਥੋੜੀ ਚਾਹੀਦਾ ਸੀ। ਤੁਹਾਨੂੰ ਪਤਾ ਵਾ ਕਿੰਨੇ ਜਾਣੇ ਇਕੱਠੇ ਹੋਏ ਸੀ, ਉਹਨਾਂ ਨੇ ਕੀ ਸੋਚਣਾ ਸੀ?
ਮੈਂ ਨਹੀਂ ਉੱਠ ਕੇ ਗਈ ਸਾਹਿਲ, ਮੈਨੂੰ ਜਾਣਾ ਪਿਆ ਮਜਬੂਰੀ 'ਚ। ਮੈਂ ਉੱਥੇ ਹੀ ਰੋਣ ਲੱਗ ਪੈਣਾ ਸੀ ਤੇ ਉੱਥੇ ਤਮਾਸ਼ਾ ਲੱਗਣਾ ਸੀ ਸਾਰਿਆਂ ਦੇ ਸਾਹਮਣੇ ਵੀ ਇਹਨੂੰ ਕੀ ਹੋਇਆ ਵਾ। ਜਿਨ੍ਹਾਂ ਨੂੰ ਨਹੀਂ ਸੀ ਪਤਾ, ਫਿਰ ਉਹਨਾਂ ਨੂੰ ਵੀ ਪਤਾ ਲੱਗਣਾ ਸੀ। ਨਾਲੇ ਮੇਰੀ ਗੱਲ ਸੁਣ, ਉਹਨੂੰ ਤੇ ਮੈਂ ਚੱਲ ਕਿਹਾ, ਉਹਦੇ ਵਿਚਾਰੀ ਕਹਿੰਦੀ ਮੇਰੀ ਮਜਬੂਰੀ ਆ ਵੀ ਮੰਮੀ ਮੈਨੂੰ ਗੁੱਸੇ ਹੋਣਗੇ ਜਾਂ ਬਾਅਦ 'ਚ ਮੈਨੂੰ ਬੁਲਾਉਣਗੇ ਨਾ ਜਾਂ ਮੇਰੇ ਬੱਚੇ ਦਾ ਖਿਆਲ ਨਾ ਰੱਖਣਗੇ, ਮੈਨੂੰ ਤਾਂ ਉਹਨਾਂ ਦੀ ਸਪੋਰਟ ਕਰਨੀ ਪੈਂਦੀ ਆ। ਤੇ ਤੂੰ ਤੇ ਮੇਰੇ ਹੱਕ 'ਚ ਖੜਾ ਹੋ ਹੀ ਸਕਦਾ ਨਾ।
ਉਹ ਮੈਂ ਭਾਬੀ ਤੁਹਾਨੂੰ ਕੀ ਦੱਸਾਂ, ਮੈਂ ਤਾਂ ਉਦੋਂ ਦਾ ਹੀ ਮੌਕਾ ਲੱਭਣ ਡਿਆ ਸੀ ਕਿ ਤੁਹਾਡੇ ਨਾਲ ਗੱਲ ਕਰਾਂ। ਮੈਨੂੰ ਤੇ ਇਹੀ ਚੀਜ਼ ਦਾ ਗੁੱਸਾ ਸੀ, ਤੁਸੀਂ ਜਾਣ ਬੁੱਝ ਕੇ ਉੱਠ ਕੇ ਗਏ ਜੇ।
ਹਾਂ, ਜਾਣ ਬੁੱਝ ਕੇ ਗਈ ਆ। ਮੈਨੂੰ ਕੋਈ ਚਾਅ ਨਹੀਂ ਆ ਨਾ, ਮੈਂ ਤੇ ਪਾਗਲ ਹੈਗੀ ਆ। ਚਾਰ ਵਜੇ ਦੀ ਉੱਠ ਕੇ ਭੱਜੀ ਫਿਰਨ ਡਈ ਆ, ਕੰਮ ਧੰਦੇ ਕਰਦੀ ਫਿਰਨ ਡਈ ਆ, ਇਹਦੀ ਤਿਆਰੀ ਕਰਾਈ ਆ ਹਨਾ, ਫੋਨ ਕਰਦੀ ਫਿਰਨ ਡਈ ਆ, ਸਾਰਿਆਂ ਨੂੰ ਤਿਆਰੀਆਂ ਕਰਾਉਣ ਡਈ। ਮੈਂ ਤੇ ਸ਼ਦੈਣ ਹੈਗੀ ਆ ਮੈਂ ਤੇ। ਤੇ ਜਦੋਂ ਵਾਰੀ ਆਈ ਮੇਰੀ ਤੇ ਉਦੋਂ ਕੱਖ ਵੀ ਨਹੀਂ। ਉਦੋਂ ਮੈਨੂੰ ਉੱਥੋਂ ਕੱਢਿਆ ਗਿਆ ਵਾ ਵੀ ਤੂੰ ਇੱਥੋਂ ਨਿਕਲ।
ਭਾਬੀ ਤੁਹਾਨੂੰ ਕੱਢਿਆ ਥੋੜੀ ਗਿਆ ਵਾ, ਜਾਂ ਹੋਵੇ ਨਾ ਕਿ ਮੈਂ ਤੁਹਾਨੂੰ ਕੁਝ ਕਿਹਾ ਹੋਵੇ ਜਾਂ ਸਿਮਰਤ ਨੇ ਕੁਝ ਕਿਹਾ ਹੋਵੇ।
ਨਾਲੇ ਦੀਦੀ ਤੁਹਾਨੂੰ ਪਤਾ ਤੇ ਆ, ਅਸੀਂ ਕਿਹੜਾ ਤੁਹਾਨੂੰ ਉਦੋਂ ਕੁਝ ਕਹਿਣਾ ਸੀ, ਜੋ ਵੀ ਕਹਿੰਦੇ ਮੰਮੀ ਜੀ ਕਹਿੰਦੇ ਸੀ, ਸਾਡਾ ਇਹ 'ਚ ਕੀ ਕਸੂਰ ਆ? ਤੁਸੀਂ ਸਾਡੇ ਨਾਲ ਕਾਹਤੋਂ ਦੇ ਜੇ ਬੋਲਣ?
ਚੱਲ ਕੋਈ ਨਹੀਂ ਸਿਮਰਤ, ਮੈਨੂੰ ਹੁਣ ਤੂੰ ਇੰਨੀ ਗੱਲ ਦੱਸਦੀ ਆ ਨਾ, ਮੈਨੂੰ ਤੁਹਾਡੇ ਦੋਵਾਂ ਜੀਆਂ ਤੇ ਕੋਈ ਗੁੱਸਾ ਨਹੀਂ ਹੈਗਾ। ਕੋਈ ਗੱਲ ਨਹੀਂ, ਜੋ ਹੋ ਗਿਆ ਵਾ ਉਹਨੂੰ ਛੱਡੋ ਪਰੇ, ਆਪਾਂ ਗਾਂਹ ਇਕੱਠੇ ਰਵਾਂਗੇ ਆਰਾਮ ਨਾਲ। ਤੇ ਗਾਂਹ ਕੋਈ ਗੱਲ ਹੁੰਦੀ ਹੈ ਤੇ ਤੁਸੀਂ ਦੋਵਾਂ ਨੇ ਮੇਰੇ ਹੱਕ 'ਚ ਬੋਲਣਾ। ਮੇਰੀ ਗੱਲ ਸੁਣ ਲਓ ਹੁਣ ਧਿਆਨ ਨਾਲ, ਬੋਲੋ।
ਹਾਂ ਬੋਲਾਂਗੇ ਭਾਬੀ।
ਹਾਂ ਠੀਕ ਹੈ।
ਤੇ ਮੈਂ ਤੁਹਾਡੇ ਨਾਲ ਉਹ ਇੱਕ ਹੋਰ ਗੱਲ ਕਰਨੀ ਸੀ ਕਿ ਭਾਈ ਨਾਲ ਮੇਰੀ ਗੱਲ ਹੋਈ ਆ, ਭਾਈ ਕਹਿੰਦੇ ਮੈਨੂੰ ਦੋ ਕੁ ਦਿਨ ਹਲੇ ਲੱਗ ਜਾਣੇ ਆ।
ਆਹੋ, ਤੇ ਮੈਨੂੰ ਵੀ ਹੁਣੇ ਫੋਨ ਆਇਆ ਵਾ, ਕਹਿੰਦੇ ਲੱਗ ਜਾਣਾ ਟਾਈਮ ਹਲੇ।
ਅੱਛਾ, ਉਹ ਸ਼ਾਇਦ ਨਾ ਪਹਿਲਾਂ ਅਹ, ਤੁਹਾਨੂੰ ਫੋਨ ਕਰਨ ਦੇ ਤੁਸੀਂ ਚੁੱਕਿਆ ਨਹੀਂ ਹੋਣਾ, ਤਾਂ ਕਰਕੇ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਆਪਣੇ ਭਾਬੀ ਨੂੰ ਦੱਸ ਦੀ, ਤਾਂ ਉਹਨਾਂ ਨੇ ਮੈਨੂੰ ਦੱਸਿਆ ਨਹੀਂ ਕਿ ਤੁਹਾਡੀ ਗੱਲ ਵੀ ਹੋ ਗਈ ਆ।
ਨਹੀਂ, ਮੇਰੀ ਗੱਲ ਬਾਊ ਹੋ ਗਈ ਆ ਹੁਣ, ਕਹਿੰਦੇ ਹਜੇ ਟਾਈਮ ਲੱਗ ਜਾਣਾ ਪਰ ਮੈਂ ਆ ਜਾਊਂਗਾ। ਚਲੋ ਠੀਕ ਹੈ।
ਤੁਸੀਂ ਬੜਾ ਭਾਬੀ ਕਹਿੰਦੇ ਨਾ ਮੈਨੂੰ ਗੋਦ ਭਰਾਈ ਦੇ ਵਿੱਚ ਆਹ ਕੰਮ ਨਹੀਂ ਕਰਨ ਦਿੱਤਾ, ਉਹ ਕੰਮ ਨਹੀਂ ਕਰਨ ਦਿੱਤਾ। ਹੁਣ ਵੇਖਿਓ ਹਾਂ, ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਪਾ ਦੇਣੀ ਮੈਂ। ਸਿਮਰਤ ਨੂੰ ਕਿਹੜੇ ਟਾਈਮ ਕਿਹੜੀ ਦਵਾਈ ਦੇਣੀ ਆ, ਕਦੋਂ ਉਹਨੂੰ ਹਸਪੀਟਲ ਲੈ ਕੇ ਜਾਣਾ ਵਾ, ਕਿਹੜੇ ਟਾਈਮ ਉਹਨੇ ਕੀ ਖਾਣਾ ਵਾ, ਇਹ ਸਾਰਾ ਧਿਆਨ ਤੁਸੀਂ ਰੱਖਣਾ ਹੁਣ।
ਅੱਗੇ ਕਦੀ ਮੈਂ ਜ਼ਿੰਮੇਵਾਰੀਆਂ ਤੋਂ ਭੱਜੀ ਆ? ਦੱਸ ਜਿਹੜਾ ਅੱਜ ਭੱਜੂਗੀ।
ਹੁਣ ਤਾਂ ਹੁਣ ਤੁਹਾਨੂੰ ਸਾਰੀਆਂ ਜ਼ਿੰਮੇਵਾਰੀ ਚੁੱਕਣੀਆਂ ਪੈਣੀਆਂ ਵਾ ਤੇ ਅਸੀਂ ਰਮਾਨ ਨਾ ਕਰਨਾ ਵਾ ਰਮਾਨ, ਠੀਕ ਆ?
ਨਾਲੇ
ਨਾਲੇ ਭਾਬੀ ਤੁਹਾਨੂੰ ਪਤਾ ਵਾ ਮੰਮੀ ਵੀ ਘਰ ਨਹੀਂ ਹੈਗੇ ਤੇ ਡਾਕਟਰ ਨੇ ਸਾਨੂੰ ਇਹ ਕਹਿ ਦਿੱਤਾ ਵਾ ਕਿ ਸਿਮਰਤ ਨੂੰ ਆ ਦਿਨਾਂ ਵਿੱਚ ਜਦੋਂ ਮਰਜ਼ੀ ਹਸਪੀਟਲ ਆਉਣਾ ਪੈ ਸਕਦਾ ਵਾ।
ਨਾਲੇ ਮੰਮੀ ਨੇ ਏਦਾਂ ਕੀ ਪਿਆ ਸੀ ਕਿ ਉਦਾਂ ਕਹਿੰਦੇ ਹੁੰਦੇ ਬੱਚਿਆਂ ਨੂੰ ਹੁੰਦਾ, ਬੱਚਿਆਂ ਨੂੰ ਹੁੰਦਾ, ਹੁਣ ਜਦੋਂ ਹੋਣ ਵਾਲਾ ਤੇ ਆਪ ਬਾਹਰ ਚਲ ਗਏ।
ਮੇਰੀ ਗੱਲ ਸੁਣ ਸਿਮਰਤ, ਮੰਮੀ ਮਜਬੂਰੀ 'ਚ ਗਏ ਆ, ਤੈਨੂੰ ਪਤਾ ਹੀ ਆ, ਉਹ ਕਦੀ ਵੀ ਨਾ ਤੈਨੂੰ ਐਸਾ ਹਾਲਤ 'ਚ ਛੱਡ ਕੇ ਜਾਂਦੇ। ਉਹਨਾਂ ਨੂੰ ਤਾਂ ਪਤਾ ਹੀ ਆ ਕਿ ਹੁਣ ਟਾਈਮ ਨੇੜੇ ਆਉਣ ਵਾਲਾ ਵਾ, ਪਰ ਉਹਨਾਂ ਦੀ ਮਜਬੂਰੀ ਸੀ। ਤੈਨੂੰ ਤੇ ਪਤਾ ਹੀ ਆ ਕਿ ਮਾਸੀ ਦੀ ਨੂੰਹ ਘਰ ਜਿਹੜਾ ਪੋਤਰਾ ਆਇਆ ਵਾ ਨਾ, ਉਹਦੀ ਸੁਖਣਾ ਮੰਮੀ ਨੇ ਸੁੱਖੀ ਸੀ ਤੇ ਹੁਣ ਉਹਨਾਂ ਨੇ ਇਸ ਟਾਈਮ ਬੱਸ ਕੀਤੀ ਸੀ ਤੇ ਉਹ ਵੀ ਸਾਰਾ ਪਰਿਵਾਰ ਚੱਲਿਆ ਸੀ ਤੇ ਉਹ ਕਹਿੰਦੇ ਸੀ ਇਹਨਾਂ ਨੂੰ ਵੀ ਤੁਸੀਂ ਵੀ ਜ਼ਰੂਰ ਆਓ ਤੇ ਆਪਾਂ ਇਕੱਠੇ ਸਾਰੇ ਹੋ ਆਉਂਦੇ ਆ। ਤੈਨੂੰ ਪਤਾ ਰਹਿੰਦਾ ਰਹਿੰਦਾ ਬੰਦਾ ਰਹਿ ਜਾਂਦਾ ਵਾ। ਇਹ ਜਿਹੜੀਆਂ ਸੁੱਖਣਾ ਹੁੰਦੀਆਂ ਵਾ ਨਾ, ਇਹ ਬੰਦਾ ਸੁੱਖ ਤੇ ਲੈਂਦਾ ਵਾ। ਕਈ ਜਣੇ ਹੁਣ ਨਹੀਂ ਸੁੱਖਣਾ ਲਾਉਣ ਜਾਂਦੇ ਤੇ ਪਤਾ ਕਿੰਨਾ ਕੰਮ ਖਰਾਬ ਹੁੰਦਾ ਵਾ।
ਨਹੀਂ ਮੰਮੀ ਨੂੰ ਉਹਨਾਂ ਦਾ ਪਤਾ ਸੀ, ਜਿਹੜੇ ਘਰ 'ਚ ਵੀ ਉਹਨਾਂ ਦਾ ਨਹੀਂ ਪਤਾ ਸੀ ਉਹਨਾਂ ਨੂੰ।
ਲੈ ਸਿਮਰਤ, ਤੇਰੇ ਕੋਲ ਅਸੀਂ ਸਾਰੇ ਜਣੇ ਹੈਗੇ ਆ, ਮੈਂ ਵਾਂ, ਸਾਹਿਲ ਆ, ਤੇ ਨਾਲੇ ਸਪੈਸ਼ਲੀ ਉਹਨਾਂ ਨੂੰ ਜੋ ਛੱਡ ਕੇ ਚੱਲੇ ਨੇ ਤਾਈ ਜੀ ਹੁਣਾਂ ਨੂੰ, ਤੇਰੇ ਕਰਕੇ ਹੀ ਛੱਡ ਕੇ ਚੱਲੇ ਨੇ ਇੱਥੇ। ਉਹ ਆਉਂਦੇ ਹੀ ਹੋਣੇ ਆ, ਬਹੁਤ ਸਿਆਣੇ ਆ, ਉਹਨਾਂ ਨੇ ਤੇਰਾ ਵਾਧੂ ਖਿਆਲ ਰੱਖ ਲੈਣਾ ਵਾ। ਨਾਲੇ ਮੈਂ ਜੋ ਹੈਗੀ ਆ, ਦੱਸ ਜੇ ਕੋਈ ਵੀ ਤੈਨੂੰ ਗੱਲ ਫੀਲ ਹੁੰਦੀ ਹੈ ਨਾ, ਤੂੰ ਮੈਨੂੰ ਕਹਿ ਦੀ, ਠੀਕ ਹੈ?
ਹਾਂ, ਟੈਨਸ਼ਨ ਨਾ ਲੈ ਤੂੰ। ਮੰਮੀ ਨੇ ਆ ਜਾਣਾ, ਉਹਨਾਂ ਨੂੰ ਵੀ ਬਥੇਰਾ ਫਿਕਰ ਹੈ।
ਚੱਲ ਸਿਮਰਤ, ਹੁਣ ਪਿੱਛੇ ਜੋ ਹੋ ਗਿਆ ਨਾ ਉਹ ਭੁੱਲ ਜਾ, ਤੇ ਭਾਬੀ ਜੋ ਕੁਝ ਵੀ ਕਹਿਣਗੇ ਨਾ, ਜਿਵੇਂ ਵੀ ਕਹਿਣਗੇ ਜੋ ਖਾਣ ਨੂੰ, ਉਹ ਮੰਨਿਆ ਕਰ।
ਸਹੀ ਗੱਲ ਹੈ ਸਾਹਿਲ, ਹੁਣ ਮੈਂ ਮੰਮੀ ਦੇ ਮਗਰ ਬਿਲਕੁਲ ਨਹੀਂ ਲੱਗਣਾ, ਕਦੀ ਬੁਲਾ ਲਿਆ, ਕਦੀ ਨਹੀਂ ਖਵਾਇਆ, ਕਦੀ ਉਹਦੇ ਮਗਰ ਲੱਗ, ਕਦੀ ਉਹਦੀ ਨਾ ਸੁਣ। ਹੁਣ ਮੈਂ ਦੀਦੀ ਨਾਲ ਬਿਲਕੁਲ ਨਹੀਂ ਵਿਗਾੜਨੀ ਯਾਰ, ਦੀਦੀ ਬਾਅਦ ਚੋਂ ਗੁੱਸਾ ਕਰਕੇ ਬਹਿ ਜਾਂਦੇ ਮਿੰਟ 'ਚ ਹੀ।
ਆਹੋ ਠੀਕ ਆ, ਜਿਵੇਂ ਤੈਨੂੰ ਸਹੀ ਲੱਗੇ ਨਾ ਉਵੇਂ ਕਰੀ, ਮੰਮੀ ਦੀਆਂ ਗੱਲਾਂ ਵੱਲ ਬਹੁਤਾ ਧਿਆਨ ਨਾ ਦੇਈਂ।
ਹਾਂਜੀ।
ਚੱਲ ਠੀਕ ਆ, ਤੂੰ ਰੈਸਟ ਕਰ ਲੈ ਥੋੜ੍ਹੀ ਦੇਰ।
ਠੀਕ ਹੈ।
ਤੇ ਗਰਮੀ ਆ ਕਿਤੇ, ਤੁਰ ਤੁਰ ਕੇ ਥੱਕ ਗਈ ਮੈਂ ਤੇ। ਆਂਦੀ ਇਹ ਨੇੜੇ ਜਿਹੀ ਆ। ਚੱਲ ਇੱਥੇ ਖਲੋ ਕੇ ਨਾ ਮੈਂ ਹੁਣ ਹੁਣ ਪੁੱਛ ਹੀ ਲਵਾਂ। ਹੈਲੋ, ਸਤਿ ਸ੍ਰੀ ਅਕਾਲ ਭੈਣ। ਆ ਤੂੰ ਤੇ ਮੈਨੂੰ ਆਨੀ ਹਾਂ ਛੇ ਨੰਬਰ ਗਲੀ, ਤੇ ਉੱਥੇ ਵੀ ਮੈਂ ਲਾਗੇ ਬੰਨੇ ਆ ਗਈ ਤੇ ਮੈਨੂੰ ਤੇ ਕਿਤੇ ਦੀਦਾ ਦੂਦਾ ਨਹੀਂ। ਖੱਬੇ ਮੁੜਾਂ, ਸੱਜੇ ਮੁੜਾਂ, ਇੱਕ ਤੋਂ ਗੋੜੇ ਗੋੜੇ ਵਾਟਿਆ ਨਾ ਮੈਨੂੰ ਪਤਾ ਲੱਗਣ ਡਿਆ। ਆ ਜਰਾ ਕੁ ਮੈਨੂੰ ਦੱਸੀ ਹਾਂ ਕਿਹ ਨੂੰ ਮੋੜਨਾ ਵਾ। ਅੱਛਾ, ਖੱਬੇ ਨੂੰ ਮੋੜਨਾ ਵਾ, ਚੱਲ ਠੀਕ ਆ, ਮੈਂ ਵੇਹਨੀ ਹੌਲੀ ਹੌਲੀ ਭਲਾ ਜਾ ਕੇ। ਗਾੜੀ ਕੋਈ ਹੈ ਵੀ ਨਹੀਂ, ਕੋਈ ਚੀਜ਼ ਵੀ ਨਹੀਂ ਨਾ ਮੈਨੂੰ ਮਿਲੀ, ਨਾ ਕੋਈ ਟੈਂਪੂ ਵੀ ਨਹੀਂ ਬਾਹੂ ਮਿਲਿਆ। ਹਾਂ, ਤੁਰ ਕੇ ਆਉਣ ਡਈ ਆ, ਔਰ ਆਇਆ ਵੀ ਨਹੀਂ ਨਾ ਮੈਨੂੰ ਲੈਣ। ਹਾਂ ਹਾਂ, ਕੱਲੀ ਆ ਬਾਹੂ ਮੈਂ। ਆ ਬੈਗ ਹੀ ਤੇ ਪਰਸ ਹੀ, ਤੈਨੂੰ ਪਤਾ ਕਿੱਥੇ ਤੁਰਿਆ ਜਾਂਦਾ ਇੰਨਾ, ਸਰੀਰ ਉਹੋ ਜਿਹਾ ਵਾ। ਹਾਂ ਚਲੋ ਇੰਨਾ ਮੈਂ ਆਵੇ ਹੁਣ ਆ ਗਈ ਲਾਗੇ ਲਾਗੇ। ਮੈਂ ਚਿਰ ਦੀ ਆਈ ਨਾ ਬਾਊ, ਮੈਨੂੰ ਭੁੱਲ ਗਿਆ ਚੇਤਾ। ਹਾਂ, ਮੈਂ ਆ ਤੇ ਗਈ ਆ ਲਾਗੇ ਬੰਨੇ, ਤੇ ਭਲਾ ਉਹ ਭੂਰੇ ਜਿਹੇ ਰੰਗ ਦਾ ਵਾ ਨਾ ਦਰਵਾਜ਼ਾ, ਚਿਰ ਦੀ ਆਈ ਆ ਨਾ, ਤੈਨੂੰ ਪਤਾ ਹੁਣ ਉਹਨਾਂ ਦਿਮਾਗ ਵੀ ਨਹੀਂ ਕੰਮ ਕਰਦਾ। ਅੱਛਾ, ਜਿੱਥੇ ਸ਼ੀਸ਼ਾ ਲੱਗਾ ਵਾ, ਚੱਲ ਠੀਕ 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 ਠੀਕ, ਚੱਲ ਮੈਨੂੰ ਲੱਭ ਪਿਆ ਭੈਣੇ। ਚੱਲ ਗੱਲ ਮਾਰ ਕੇ ਜਾਨੀ ਆ, ਕੋਈ ਨਾ ਕੋਈ ਗਾੜੀ ਆਊਗਾ ਹੀ। ਭਾਰ ਹੀ ਬੜਾ ਲੱਗਾ ਆ, ਕੋਈ ਆ ਜੇ ਦਵਾ ਦਵ।
ਸਿਮਰਤ ਨੂੰ ਕੁਝ ਖਾਣ ਨੂੰ ਹੀ ਦੇ ਦਾਂ, ਫੇਰ ਹੀ ਭਾਂਡੇ ਸਾਫ਼ ਕਰਦੀ। ਬੈਲ ਵੱਜੀ, ਕੌਣ ਆ?
ਕਿਤੇ ਬੜੀ ਔਖੀ ਮੈਂ ਤੇ ਗਰਮੀ ਬੜੀ ਪੁੱਤ, ਇੱਕ ਮੈਨੂੰ ਆਟੋ ਨਹੀਂ ਲੱਭਾ, ਬਹੁਤ ਗਰਮੀ ਆ।
ਆਜੋ ਆਜੋ, ਲਿਆ ਮੈਨੂੰ ਫੜਾਓ।
ਮੈਂ ਤਾਂ ਮਸਾਂ ਹੀ ਲੱਭ ਕੇ ਆਈ, ਚਿਰ ਦੀ ਆਈ ਆ ਨਾ ਪੁੱਤ, ਪਤਾ ਹੀ ਨਹੀਂ ਲੱਗਾ ਘਰ ਦਾ।
ਮਹਾਈ ਨਹੀਂ ਕਿਤੇ, ਗਰਮੀ ਬੜੀ ਸੀ।
ਲੈ ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਕਿਤੇ ਪੁੱਤ ਮੈਨੂੰ ਗਾੜੀਓਂ ਲੈ ਹੀ ਆਉਣਾ।
ਮੈਨੂੰ ਤਾਂ ਪਤਾ ਨਹੀਂ ਸੀ ਤੁਸੀਂ ਆਉਣਾ ਵਾ।
ਤੇ ਮੈਨੂੰ ਤੇਰੇ ਨੰਬਰ ਦਾ ਨਹੀਂ ਪਤਾ।
ਤੁਸੀਂ ਮੈਨੂੰ ਫੋਨ ਕਰ ਲੈਣਾ ਸੀ।
ਤੇ ਮੈਂ ਆਪਣੀ ਭੈਣ ਨੂੰ ਹੀ ਪੁੱਛਿਆ, ਉਹਨੇ ਫਿਰ ਮੈਨੂੰ ਗਲੀ ਗਲੀ ਦੱਸੀ ਤੇ ਫਿਰ ਕਦੀ ਮੈਂ ਮਹਾਂ ਹੀ ਘਰ ਲੱਭ ਕੇ ਆਈ ਆ।
ਬਹਿ ਜਾਓ ਤਾਈ ਜੀ, ਮੈਂ ਪਾਣੀ ਤਾਣੀ ਲਿਆਈ।
ਆ ਤੁਸੀਂ ਲਿਆਓ ਪਾਣੀ, ਮੈਂ ਸਿਮਰਤ ਨੂੰ ਉਠਾਉਣਾ।
ਕਹਿ ਸਿਮਰਤ ਨੂੰ ਮੇਰੇ ਲਈ।
ਸਿਮਰਤ, ਸਿਮਰਤ,
ਹਾਂਜੀ।
ਉਹ ਬਾਹਰ ਨਾ ਤਾਈ ਜੀ ਆਏ ਆ ਤੇ ਦੋ ਮਿੰਟ ਆ ਜਾ, ਮਿਲ ਲਾ ਉਹਨਾਂ ਨੂੰ।
ਆ ਗਏ?
ਹੂੰ, ਚੱਲ ਆ ਜਾ।
ਹਾਂਜੀ।
ਹੋਰ ਤਾਈ, ਘਰ ਪਰਿਵਾਰ ਸਭ ਵਧੀਆ?
ਵਧੀਆ ਵਧੀਆ ਪੁੱਤ, ਤੂੰ ਆਪਣੀ ਸੁਣਾ। ਤੇ ਨਾਲੇ ਪੁੱਤ ਉਹ ਮੇਰੀ ਛੋਟੀ ਨੂੰਹ ਕਿੱਥੇ ਆ?
ਮੈਂ
ਦੀਦੀ ਨਹੀਂ ਮੈਨੂੰ।
ਉਹ ਨਾ ਅੰਦਰ ਸੁੱਤੀ ਪਈ ਸੀ ਤੇ ਮੈਂ ਉਹਨੂੰ ਉਠਾਇਆ ਵਾ, ਆ ਜਾਂਦੇ ਹੋਣੇ।
ਆ ਚਲੋ ਗਰਮੀ ਬੜੀ ਆ ਨਾ ਪੁੱਤ, ਘੜੀ ਬੰਦਾ ਲੰਮੇ ਪੈ ਹੀ ਲੈਂਦਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ। ਪੁੱਤ ਨਿਉਂਦਾ ਨੀਗਾ ਜਦੋਂ ਐਸਾ ਹਾਲਤ 'ਚ ਹੋਈਏ ਨਾ, ਤੂੰ ਆ ਨਿਆਣੀ ਸਿਆਣੀ, ਤੈਨੂੰ ਪਤਾ ਨਹੀਂ ਪੁੱਤ, ਸਤਿ ਸ੍ਰੀ ਅਕਾਲ ਹੀ ਬੜੀ ਹੁੰਦੀ ਆ।
ਹਾਂਜੀ।
ਨਾਲੇ ਤੂੰ ਤਾਂ ਮੇਰੀ ਧੀਆਂ ਵਰਗੀ ਆ, ਮੱਥਾ ਨਹੀਂ ਟੇਕਣਾ, ਤੂੰ ਮੈਨੂੰ ਗਲੇ ਹੀ ਮਿਲ। ਹਾਂ, ਹੋਰ ਸੁਣਾ ਪੁੱਤ, ਠੀਕ ਠਾਕ?
ਹਾਂਜੀ, ਵਧੀਆ, ਤੁਸੀਂ ਠੀਕ ਜੇ?
ਹਾਂ
ਆ ਫੜੋ ਤਾਈ।
ਲਓ ਤਾਈ ਜੀ ਪਾਣੀ ਪੀ।
ਪੁੱਤ, ਮੈਂ ਤੇ ਠੀਕ ਆ।
ਆ ਭਾਬੀ, ਤੁਸੀਂ ਇਦਾਂ ਕਰੋ, ਇਹ ਇਹਨਾਂ ਵਾਸਤੇ ਚਾਹ ਪਾਣੀ ਕਰੋ ਤੇ ਮੈਂ ਬਾਹਰੋਂ ਕੁਝ ਲੈ ਕੇ ਆਵਾਂ ਖਾਣ ਨੂੰ।
ਹਾਂ, ਲੈ ਆ ਭਾਜੀ ਕੋਈ ਨਾ ਕੁਛ। ਆ ਸਿਮਰਤ ਨੂੰ ਵੀ ਪੁੱਛ ਲਾ, ਜੇ ਇਹਨੇ ਕੋਈ ਹੋਰ ਚੀਜ਼ ਖਾਣੀ ਤੇ ਉਹ ਵੀ ਲਈ ਆਈ।
ਆ ਦੇ ਪੁੱਤ, ਮੈਂ ਥੋੜਾ ਜਿਹਾ ਅੱਗੇ ਮੈਂ ਉੱਥੋਂ ਪੀਤਾ ਨਾ ਪਿੱਛੋਂ ਪਾਣੀ, ਤੇ
ਅੱਛਾ, ਕੋਈ ਨਹੀਂ ਤਾਈ ਜੀ,
ਹੁਣ ਇਹਦੇ
ਤਾਂ ਕਰਕੇ ਫਿਰ
ਚਾਹ ਬਣਾ ਦਿੰਦੀ ਆ।
ਵਾਸਤੇ ਕੀ ਲੈ ਕੇ ਆਵਾਂ, ਤੁਸੀਂ ਮੈਨੂੰ ਦੱਸੋ?
ਮੈਨੂੰ ਥੋੜਾ ਹੁੰਦਾ।
ਹੈਂ?
ਇਹਦੇ ਵਾਸਤੇ ਕੀ ਲਿਆਉਣਾ ਵਾ?
ਇਹਨੂੰ ਪੁੱਛ ਕੇ।
ਤੁਸੀਂ ਜੋ ਕਹੋਗੇ ਉਹੀ ਖਵਾਉਣਾ ਉਹਨੂੰ।
ਤੁਸੀਂ ਨਾ ਮੇਰੇ ਲਈ ਕੋਲਡ ਡਰਿੰਕ, ਚਿਪਸ ਤੇ ਚਾਕਲੇਟ ਲੈ ਆਇਓ।
ਨਹੀਂ ਪੁੱਤ, ਐਸ ਹਾਲਤ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਈਦੀਆਂ, ਤੈਨੂੰ ਮੈਂ ਦੱਸਾਂ। ਹੁਣ ਵੇਖ ਤੇਰੇ ਪੂਰੇ ਦਿਨ ਆ, ਇਹ ਥੋੜੇ ਤੂੰ ਚਿਪਸ ਖਾਏਂਗੀ ਨਿਆਣਿਆਂ ਨੂੰ। ਪੁੱਤ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਂਦੀਆਂ, ਜੰਮ ਜਾਂਦੀਆਂ ਵਾ, ਬੱਚੇ ਦੇ ਸਿਰ ਤੇ ਜੰਮਦੀ ਇਹੋ ਜਿਹੀ ਚੀਜ਼। ਤੂੰ ਸਿਆਣੀ ਬਣ ਪੁੱਤ।
ਚੱਲ ਤਾਈ, ਹੁਣ ਤੁਸੀਂ ਆ ਗਏ ਜੇ ਨਾ, ਹੁਣ ਤੁਸੀਂ ਸਾਰਾ ਕੁਝ ਸਮਝਾ ਦਿਓ ਉਹਨੂੰ।
ਬਸ ਮੈਂ ਸਭ ਕੁਝ ਇਹਨੂੰ ਸਮਝਾ ਦੂੰਗੀ, ਮੈਨੂੰ ਸਾਰਾ ਪਤਾ, ਤੂੰ ਲਿਆਵੀਂ ਨਾ ਕੁਛ ਵੀ।
ਹੁਣ ਕਾਕਾ ਖਾ ਲਈਆਂ ਜਿੰਨੀਆਂ ਖਾ ਲਈਆਂ, ਉਹ ਤਾਈ ਜੀ ਨੇ ਨਹੀਂ ਖਾਣ ਦੇਣੀਆਂ ਇਹੋ ਜਿਹੀਆਂ ਚੀਜ਼ਾਂ।
ਆਹੋ
ਹੁਣ ਹੋਏਗੀ ਸੂਤਰ ਤੂੰ।
ਬਸ ਮੁੜ ਕੇ ਹੁਣ ਮੁੜ ਕੇ ਆਪਣੇ ਪੁੱਤ ਸੁੰਡ ਪੰਜੀਰੀ ਦਾ ਵੇਲਾ ਆ ਜਾਣਾ। ਤੂੰ ਹੁਣ ਇਹੋ ਜਿਹੀਆਂ ਚੀਜ਼ਾਂ ਦਾ ਖਹਿੜਾ ਛੱਡ, ਤੂੰ ਕਿਤੇ ਨਿਆਣੀ ਆ ਨਿੱਕੀ ਜਿਹੀ ਹੁਣ। ਚੱਲ ਦੱਸ ਹੋਰ ਪੁੱਤ, ਕਿਸ ਤਰ੍ਹਾਂ ਫਿਰ ਘਰ 'ਚ ਵਧੀਆ ਵਾ?
ਹਾਂਜੀ ਵਧੀਆ, ਤੁਸੀਂ ਸੁਣਾਓ, ਘਰ ਸਾਰੇ ਠੀਕ ਠਾਕ?
ਠੀਕ ਠਾਕ। ਪੁੱਤ ਮੈਨੂੰ ਪਤਾ ਲੱਗਾ ਵੀ ਉਹ ਆ ਜਿਹੜੀ ਤੇਰੀ ਭੈਣ ਆ, ਇਹ ਆਪਣੀ ਸ਼ੰਮੀ, ਤੁਹਾਡੇ ਘਰ ਚੋਂ ਹੀ ਆ, ਤੇਰੀ ਸਕੀ ਭੈਣ ਆ।
ਹਾਂਜੀ। ਹਾਂਜੀ, ਸਕੀ ਆ।
ਤੇ ਪੁੱਤ ਤੂੰ ਮੈਨੂੰ ਐ ਲੱਗਣ ਡਿਆ ਵਾ ਵੀ ਜਿਸ ਤਰ੍ਹਾਂ ਤੁਹਾਡਾ ਵਰਤੀਦਾ ਘਰ 'ਚ ਸਹੀ ਨੀ ਗਾ, ਮੈਂ ਸੁਣ ਗਈ ਇਹ ਗੱਲ, ਇੱਕ ਦੋ ਵਾਰ ਮੈਨੂੰ ਦੱਸਿਆ ਤੇਰੀ ਮੰਮੀ ਨੇ। ਤੇ ਪੁੱਤ ਇਸ ਤਰ੍ਹਾਂ ਕਿਉਂ ਕਰਦੇ, ਰਲ ਮਿਲ ਕੇ ਰਹੀਦਾ ਵਾ ਭੈਣਾਂ ਭੈਣਾਂ।
ਕੋਈ ਨਾ ਤਾਈ ਜੀ, ਅਸੀਂ ਰਲ ਮਿਲ ਕੇ ਰਹਿੰਦੇ ਹਾਂ।
ਪੁੱਤ, ਮੇਰਾ ਤਾਂ ਬੜੇ ਚਿਰ ਦਾ ਜੀ ਕਰਦਾ ਸੀ ਆਉਣ ਨੂੰ, ਪਰ ਇੱਕ ਆਹ ਘਰਾਂ ਦੀਆਂ ਮਜਬੂਰੀਆਂ, ਕਦੀ ਕੋਈ ਕੰਮ ਕਦੀ ਕੋਈ ਕੰਮ। ਤੇ ਬਾਕੀ ਨਾ ਤੇਰੀ ਸੱਸ ਇੱਕ ਦੋ ਵਾਰ ਮੇਰੇ ਕੋਲ ਗਈ ਆ, ਮੈਨੂੰ ਕਦੀ ਉਹਨੇ ਇੱਕ ਵਾਰ ਨਹੀਂ ਕਿਹਾ ਵੀ ਭੈਣ ਤੂੰ ਆਈ। ਹੁਣ ਫੋਨ ਤੇ ਫੋਨ, ਫੋਨ ਤੇ ਫੋਨ। ਹੁਣ ਪਤਾ ਨਾ ਮੈਨੂੰ ਲੋੜ ਆ ਵੀ ਮੈਂ ਚੱਲੀ ਆ। ਤੇ ਨਾਲੇ ਪੁੱਤ, ਮੈਂ ਥੋੜਾ ਬਹੁਤਾ ਦਾਈ ਪੁਣੇ ਦਾ ਕੰਮ ਵੀ ਸਿੱਖਿਆ, ਮੈਂ ਸਭ ਕੁਝ ਦਵਾਈ ਬੂਟੀ ਹਰ ਇੱਕ ਜਾਣਦੀ ਆ। ਇਸ ਕਰਕੇ ਮੈਨੂੰ ਆਖਿਆ ਵੀ ਤੂੰ ਹੁਣ ਉੱਥੇ ਚੱਲ। ਉਸ ਤਰ੍ਹਾਂ ਮੈਨੂੰ ਇਹ ਕਿੱਥੇ ਆਂਦੀ, ਕਦੀ ਮੇਰੀ ਬਾਤ ਨਹੀਂ ਇਹਨੇ ਪੁੱਛੀ। ਹੁਣ ਵੇਲਾ ਆਪਣੀ ਲੋੜ ਨੂੰ ਮੈਨੂੰ ਸੱਦਿਆ ਹੀ ਤੇ ਛੱਡ ਕੇ ਤੇਰੇ ਕੋਲ ਗਈ। ਚੱਲ ਪੁੱਤ, ਤੂੰ ਫਿਕਰ ਨਾ ਕਰੀ, ਮੈਂ ਹੈਗੀ ਆ।
ਸਹੀ ਗੱਲ ਆ ਤਾਈ ਜੀ, ਮੇਰਾ ਵੀ ਇੰਨੇ ਚਿਰ ਦਾ ਵਿਆਹ ਹੋਇਆ ਵਾ ਤੇ ਤੁਸੀਂ ਕਦੀ ਆਏ ਹੀ ਨਹੀਂ। ਆ ਮੇਰੇ ਵਿਆਹ ਤੋਂ ਕਿਤੇ ਪਹਿਲੇ ਦੇ ਇੱਥੇ ਤੁਸੀਂ ਗੇੜਾ ਮਾਰਿਆ ਵਾ, ਤੇ ਮੈਨੂੰ ਆਪਣੀ ਮੰਮੀ ਨੇ ਕਦੀ ਕਿਹਾ ਵੀ ਚੱਲ ਉਹਦੇ ਵੱਲ ਚੱਲੀਏ। ਉਦੋਂ ਦਵਾਈ ਲੈਣ ਅਸੀਂ ਜ਼ਰੂਰ ਗਏ ਆ। ਉਹ ਤੋਂ ਬਾਅਦ ਸਾਡਾ ਕੋਈ ਮਿਲਵਰਤਨ ਹੀ ਨਹੀਂ ਹੈਗਾ ਇਹਨਾਂ ਨਾਲ ਬਹੁਤਾ ਜ਼ਿਆਦਾ।
ਪੁੱਤ, ਮੇਰਾ ਤੇ ਜੀ ਕਰਦਾ ਸੀ ਵੀ ਮੈਂ ਆਪਣੀਆਂ ਨੂੰਹਾਂ ਧੀਆਂ ਵੇਖਾਂ ਤੇ ਜਾਵਾਂ ਕਿਤੇ ਚਾਰ ਦਿਨ ਰਵਾਂ। ਕੋਈ ਨਹੀਂ, ਹੁਣ ਮੈਂ ਰਹੂੰਗੀ ਦਸ ਦਿਨ।
ਹਾਂਜੀ।
ਆ ਉਹ ਵੀ ਗਈ ਆ ਯਾਤਰਾ ਕਰਨ ਤੇ ਮੈਂ ਤੁਹਾਡੇ ਕੋਲ ਰਹੂੰ। ਨਾਲੇ ਪੁੱਤ, ਮੈਂ ਤੁਹਾਡਾ ਧਿਆਨ ਰੱਖੀ, ਵੇਖੀ ਤੇ ਸਹੀ ਤੇਰਾ ਸਾਰਾ ਖਾਣ ਪੀਣ ਦਾ, ਤੂੰ ਹੁਣ ਕੋਈ ਫਿਕਰ ਹੀ ਨਾ ਕਰੀ। ਮੇਰੀ ਸੱਸ ਆ ਕਿ ਤਾਈ ਆ ਪੁੱਤ, ਠੀਕ ਆ ਨਾ?
ਹਾਂਜੀ।
ਕੋਈ ਗੱਲ ਨਹੀਂ ਤਾਈ ਜੀ, ਤੁਸੀਂ ਵੱਡੇ ਹੋ, ਘਰ 'ਚ ਬੈਠੇ ਬਸ ਵਧੀਆ ਲੱਗਦੇ ਹੋ। ਕੰਮ ਕੁਮ ਕਰਨ ਨੂੰ ਮੈਂ ਜੋ ਹੈਗੀ ਆ, ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਤੁਸੀਂ ਮੈਨੂੰ ਕਿਹੋ, ਤੇ ਜਿਹੜੀ ਚੀਜ਼ ਦੀ ਇਹਨੂੰ ਲੋੜ ਆ ਉਹ ਵੀ ਤੁਸੀਂ ਮੈਨੂੰ ਕਿਹੋ ਵੀ ਇਹਨੂੰ ਲਿਆ ਕੇ ਦੇ। ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਕੰਮ ਕੁੰਮ ਦੀ।
ਪੁੱਤ, ਵੇਲੇ ਕੁਵੇਲੇ ਨਾ ਸਿਆਣੇ ਬੰਦੇ ਦੀ ਲੋੜ ਪੈਂਦੀ ਹੈ। ਨਾਲੇ ਭਈ ਤੈਨੂੰ ਪਤਾ ਤੇ ਹੈ ਥੋੜਾ ਬਹੁਤਾ ਮੈਂ ਜਾਣਦੀ ਆ, ਤੇ ਇਸ ਕਰਕੇ ਮੈਂ ਪੁੱਤ ਇਹ ਤੁਹਾਡੀ ਵੀ ਟੈਨਸ਼ਨ ਮੁੱਕ ਗਈ, ਤੁਹਾਡੀ ਮਾਂ ਦੀ ਮੁੱਕ ਗਈ। ਹੁਣ ਮੈਂ ਤਾਈਆਂ ਕਰਕੇ ਮੈਂ ਕਿਹਾ ਮੈਂ ਰਹੂੰਗੀ, ਨਾਲੇ ਮੈਂ ਫਿਰ ਤੁਰ ਜਾਊਂਗੀ ਇਸ ਬਹਾਨੇ। ਉਹ ਤਰ੍ਹਾਂ ਤਾਂ ਕੀਤਾ ਮੈਨੂੰ ਉਹਨੇ ਆਖਣਾ ਸੀ, ਕਦੀ ਆਖਿਆ ਹੀ ਨਹੀਂ ਕਿ ਆ ਨਾ ਆ।
ਚਲੋ ਕੋਈ ਨਾ, ਹੁਣ ਰਹਿ ਕੇ ਜਾਇਓ।
ਠੀਕ ਆ,
ਤਾਈ ਜੀ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਈ।
ਚੱਲ ਲਿਆ ਪੁੱਤ।
ਸਿਮਰਤ, ਗੱਲਾਂ ਕਰ ਤਾਈ ਨਾਲ।
ਲੈ ਤਾਈ ਜੀ, ਇਹ ਕਿਹੜੀ ਤੁਸੀਂ ਗੱਲ ਕਰ ਦਿੱਤੀ ਜੀ? ਤੁਹਾਡਾ ਆਪਦਾ ਤੇ ਘਰ ਆ, ਭਾਵੇਂ ਦੋ ਕੀ ਭਾਵੇਂ ਦਸ ਦਿਨ ਰਹੋ, ਹਾਂ ਜਿੰਨੇ ਦਿਨ ਮਰਜ਼ੀ ਰਹੋ, ਤੁਹਾਡਾ ਆਪਦਾ ਘਰ, ਨਾਲੇ ਸਾਨੂੰ ਵੀ ਤੁਹਾਡੀ ਲੋੜ ਪਈ ਰਹਿੰਦੀ ਆ। ਇਹ ਤੇ ਮੰਮੀ ਜੀ ਨੇ ਨਹੀਂ ਮੈਨੂੰ ਕੋਈ ਦੱਸਿਆ, ਨਹੀਂ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਦੀ ਬੁਲਾ ਲੈਣਾ ਸੀ।
ਚੱਲ ਕੋਈ ਨਹੀਂ ਪੁੱਤ। ਪੁੱਤ, ਤੈਨੂੰ ਮੈਂ ਇੱਕ ਗੱਲ ਦੱਸਾਂ, ਗੁੱਸਾ ਨਾ ਪੁੱਤ ਮੇਰਾ ਕਰੀ ਵੀ ਤਾਈ ਆਉਂਦੀ ਡੈ ਪਈ ਮੈਨੂੰ ਨੋਕਾ ਟੋਕੀ ਕਰਨ।
ਹਾਂਜੀ। ਨਹੀਂ ਨਹੀਂ ਤਾਈ ਜੀ।
ਪਤਾ ਨਹੀਂ ਤੇਰੀ ਸੱਸ ਨੇ ਸਮਝਾਇਆ ਵੀ ਆ ਕਿ ਨਹੀਂ। ਪੁੱਤ, ਇਹੋ ਜਿਹੇ ਹਾਲਤ ਵਿੱਚ ਇਹੋ ਜਿਹੇ ਕੱਪੜੇ ਨਹੀਂ ਪਾਈਦੇ, ਸੋਹਣਾ ਬੜਾ ਸੂਟ ਪਾਈਦਾ ਪੁੱਤ, ਖਿਲਾਰ ਕੇ ਲੀੜਾ ਲਈਦਾ, ਕੋਈ ਬਾਹਰੋਂ ਆਵੇ ਤੇ ਪੁੱਤ ਉਹਨੂੰ ਮਹਿਸੂਸ ਨਾ ਆਵੇ। ਮੈਨੂੰ ਤਾਂ ਲੱਗਦਾ ਨਹੀਂ ਵੀ ਤੇਰੀ ਸੱਸ ਨੇ ਆਖਿਆ ਹੋਊ ਕਿ ਨਹੀਂ ਆਖਿਆ ਹੋਊ, ਇਹ ਤੇ ਤੈਨੂੰ ਪੁੱਤ ਪਤਾ ਹੋਊਗਾ।
ਨਹੀਂ ਨਹੀਂ ਤਾਈ ਜੀ, ਇਦਾਂ ਦੀ ਕੋਈ ਗੱਲ ਨਹੀਂ, ਕਿਹਾ ਸੀ ਮੰਮੀ ਜੀ ਨੇ, ਪਰ ਮੈਨੂੰ ਇਹ ਕੱਪੜੇ ਵਧੀਆ ਲੱਗਦੇ ਆ, ਮੈਂ ਇਹੋ ਪਾਉਂਦੀ ਨਾ ਸ਼ੁਰੂ ਤੋਂ ਹੀ।
ਪੁੱਤ, ਸ਼ੁਰੂ ਤੋਂ ਤੇ ਪਾਉਣੀ ਆ, ਹੁਣ ਨਹੀਂ ਚੰਗੇ ਲੱਗਦੇ। ਤੈਨੂੰ ਪਤਾ, ਤੈਨੂੰ ਸਮਝਦਾਰੀ ਵਰਤਣੀ ਚਾਹੀਦੀ ਵੀ ਨੀਵੇਂ ਨੀਵੇਂ ਖੁੱਲੇ ਖੁੱਲੇ ਕਮੀਜ਼ ਮੈਂ ਪਾਵਾਂ, ਉੱਤੇ ਸਵਾਰ ਕੇ ਮੈਂ ਲੀੜਾ ਲਵਾਂ। ਘਰ 'ਚ ਕੋਈ ਬੰਦਾ ਵਾ, ਕੋਈ ਓਪਰਾ ਆਵੇ, ਆਖੇ ਨਾ, ਪਤਾ ਹੀ ਨਹੀਂ ਲੱਗਦਾ ਪੁੱਤ ਸਿਆਣੀਆਂ ਕੁੜੀਆਂ ਦਾ ਤੇ ਵੀ ਆਹ ਵਾ ਦੇਣੇ ਆ ਇਹਨੂੰ। ਪੁੱਤ, ਗੁੱਸਾ ਨਾ ਕਰੀ।
ਨਹੀਂ ਨਹੀਂ ਤਾਈ ਜੀ, ਗੁੱਸਾ ਨਹੀਂ, ਕੋਈ ਨਾ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਤੂੰ ਹੁਣ ਨਾ ਸੋਹਣੇ ਬੜੇ ਕੱਪੜੇ ਪਵਾ, ਹੈਂ, ਤੇ ਸੋਹਣੇ ਪਾਇਆ ਕਰ। ਤੈਨੂੰ ਹਰ ਇੱਕ ਗੱਲ ਮੈਂ ਦੱਸੂਗੀ। ਹੁਣ ਮੈਂ ਆ ਗਈ ਆ, ਤੂੰ ਮੇਰੀ ਟੈਨਸ਼ਨ ਹੀ ਨਾ ਕੋਈ ਲੈ, ਤੇਰੇ ਖਾਣ ਪੀਣ ਦਾ, ਤੈਨੂੰ ਕੀ ਦੇਣਾ ਕੀ ਨਹੀਂ ਦੇਣਾ, ਇਹ ਤੂੰ ਟੈਨਸ਼ਨ ਢਿੱਡ ਚੋਂ ਕੱਢ ਦੇ।
ਹਾਂਜੀ ਤਾਈ ਜੀ, ਕੋਈ ਨਾ। ਦੀਦੀ ਦਾ ਤਾਂ ਚਾਹ ਬਣਾਉਂਦੇ। ਆਜੋ ਤਾਈ ਜੀ, ਮੂੰਹ ਹੱਥ ਧੋ ਲਓ।
ਕੋਈ ਨਹੀਂ ਪੁੱਤ, ਮੂੰਹ ਹੱਥ ਮੈਂ ਧੋ ਲੈਣੀ ਆ, ਤੇ ਜਿਹੜਾ ਤੈਨੂੰ ਮੈਂ ਕੰਮ ਆਖਿਆ ਨਾ, ਪਹਿਲਾਂ ਉਹ ਕਰ। ਤੂੰ ਇਹ ਕੱਪੜੇ ਲਾ ਤੇ ਖੁੱਲਾ ਖੁੱਲਾ ਕਮੀਜ਼ ਪਾ, ਪਜਾਮਾ ਪਾ, ਭਾਵੇਂ ਸਲਵਾਰ ਪਾ, ਖੁੱਲਾ ਜਿਹਾ ਪਾ ਤੇ ਸੋਹਣਾ ਬੜਾ ਪੁੱਤ, ਤੇ ਸਿਰ ਤੇ ਲੀੜਾ ਲਈਦਾ, ਨਾਲੇ ਢੱਕ ਲਈਦਾ ਗਾੜੀਓਂ, ਠੀਕ ਹੈ ਨਾ? ਤੇ ਸ਼ੰਮੀ ਨਾਲ ਮੈਂ ਪੁੱਤ ਆਪੇ ਗੱਲ ਕਰ ਲੈਣੀ ਆ, ਤੂੰ ਜਾ, ਜਿਹੜੀ ਗੱਲ ਮੈਂ ਤੈਨੂੰ ਆਖੀ ਹੈ ਨਾ, ਉਹ ਕਰ।
ਹਾਂਜੀ ਤਾਈ ਜੀ। ਵੈਸੇ ਤਾਈ ਜੀ ਨੇ ਕਿੰਨੀਆਂ ਵਧੀਆ ਗੱਲਾਂ ਸਮਝਾਈਆਂ ਵਾ, ਚੰਗਾ ਮਾੜਾ ਸਾਰਾ ਕੁਝ ਦੱਸਿਆ ਉਹਨਾਂ ਨੇ। ਤੇ ਮੈਨੂੰ ਤੇ ਜਾਰੀ ਇਹੋ ਟੈਨਸ਼ਨ ਸੀ ਕਿ ਹੁਣ ਮੰਮੀ ਚਲ ਗਏ ਆ ਤੇ ਪਤਾ ਨਹੀਂ ਪਿੱਛੋਂ ਕੀ ਹੋਊਗਾ। ਚਲੋ ਇਹਨਾਂ ਦੀ ਆਉਣ ਟੈਨਸ਼ਨ ਤੇ ਮੇਰੀ ਘਟੀ ਨਾ। ਚੰਗੇ ਵੈਸੇ।
ਸ਼ੰਮੀ ਪੁੱਤ, ਆ ਮੈਂ ਨਾ ਮੂੰਹ ਹੱਥ ਮਾੜਾ ਮੋਟਾ ਧੋ ਲੈਣੀ ਆ ਤੇ ਨਹਾ ਕੇ ਤੇ ਸਵੇਰੇ ਨੂੰ ਤੈਨੂੰ ਪਤਾ ਬੁੱਢਾ ਸਰੀਰ ਆ, ਲੱਤਾਂ ਦੁਖਦੀਆਂ ਘੜੀ ਘੜੀ ਨਹਾਤਿਆਂ।
ਹਾਂਜੀ ਤਾਈ ਜੀ। ਹਾਂਜੀ।
ਤੇ ਪੁੱਤ ਮੈਨੂੰ ਤੂੰ ਇੰਨਾ ਦੱਸ ਦੇ ਵੀ ਆ ਮੈਂ ਸਮਾਨ ਸਮੂਨ ਕਿੱਥੇ ਰੱਖਾਂ, ਚੱਲ ਮੈਂ ਉੱਥੇ ਕਿੱਥੇ ਬਵਾਂ।
ਅੱਛਾ। ਤਾਈ ਜੀ, ਤੁਸੀਂ ਨਾ ਆਹ ਕਮਰਾ ਮੇਰਾ ਵਾ, ਇੱਥੇ ਅਲਮਾਰੀ 'ਚ ਤੁਸੀਂ ਆਪਣਾ ਸਮਾਨ ਰੱਖ ਲਓ, ਬਾਕੀ ਤੁਸੀਂ ਜਿੱਥੇ ਮਰਜ਼ੀ ਰੱਖ ਲਓ, ਸਾਰਾ ਤੁਹਾਡਾ ਆਪਣਾ ਹੀ ਘਰ ਆ, ਕੋਈ ਗੱਲ ਨਹੀਂ।
ਹਾਂ ਠੀਕ ਹੈ ਪੁੱਤ, ਤਾਈਆਂ ਤਾਂ ਮੈਂ ਕਹਿੰਨੀ ਆ ਵੀ ਉੱਥੇ ਕਿਹੜੀ ਮੈਂ ਇਕੱਲੀ ਸੌਂਦੀ ਆਈ ਆ, ਮੈਂ ਪਰਿਵਾਰ 'ਚ ਹੀ ਪੈਣੀ ਆ ਪੁੱਤ, ਮੈਨੂੰ ਚੰਗਾ ਲੱਗਦਾ ਵਾ।
ਹਾਂਜੀ।
ਚੱਲ ਚੰਗਾ ਕੀਤਾ, ਸਮਾਨ ਉੱਥੇ ਮੈਂ ਰੱਖ ਲੈਣੀ ਆ।
ਕੋਈ ਗੱਲ ਨਹੀਂ, ਤੁਸੀਂ ਮੂੰਹ ਹੱਥ ਧੋਵੋ, ਮੈਂ ਨਾਲ ਤੌਲੀਆ ਲੈ ਕੇ ਆਈ ਮੈਂ ਕੱਢ ਕੇ।
ਆਹੋ ਚੱਲ ਠੀਕ ਠੀਕ ਪੁੱਤ।
ਕਿੰਨਾ ਚੰਗਾ ਲੱਗਣ ਡਿਆ ਵਾ ਨਾ ਤਾਈ ਜੀ ਦੇ ਆਉਣ ਨਾਲ, ਐਂ ਲੱਗਣ ਡਿਆ ਵਾ ਜਿਵੇਂ ਕੋਈ ਸਿਆਣਾ ਜਿਹਾ ਬੰਦਾ ਸਾਡੇ ਘਰ ਆ ਗਿਆ ਵਾ। ਆ ਮੰਮੀ ਤੇ ਬੋਲਦੇ ਵੀ ਆ ਨਾ ਤੇ ਬੜਾ ਹੀ ਗੁੱਸਾ ਚੜਦਾ ਵਾ, ਹਮੇਸ਼ਾ ਲਾ ਲਾ ਕੇ ਗੱਲਾਂ ਕਰਦੇ ਆ। ਤਾਈ ਜੀ ਬੜੇ ਸਿਆਣੇ ਲੱਗਣ ਡਏ ਮੈਨੂੰ, ਐਂ ਲੱਗਣ ਡਿਆ ਵੀ ਇੱਕ ਆਸਰਾ ਬਣ ਗਿਆ ਵਾ। ਨਹੀਂ ਤੇ ਮੈਨੂੰ ਤੇ ਆਪ ਟੈਨਸ਼ਨ ਲੱਗੀ ਸੀ ਵੀ ਘਰ 'ਚ ਮੈਨੂੰ ਓਦਾਂ ਸਿਆਣੀ ਸਮਝਦੇ ਆ, ਤੇ ਮੈਨੂੰ ਸਿਮਰਤ ਦੀ ਫਿਕਰ ਲੱਗੀ ਸੀ ਕਿ ਮਗਰੋਂ ਮਹਾਰਾਜ ਚਲੋ ਸੁੱਖ ਸੁਖਾਨਾ ਦਿਨ ਲਿਆਵੇ।